ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਰਣੀਆ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਹਰਮਨਪ੍ਰੀਤ, ਪਿੰਡ ਰਣੀਆਂ ਬਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਅਠੱਤਰ ਅੱਠ ਉਣਾਨਵੇਂ ਛੱਤੀ ਅੱਠ ਸੌ ਚੌਂਤੀ।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਬਈ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਕੱਲ ਬਈ ਪੰਜ ਕੁ ਵਜੇ ਸੂਈ ਆ ਸ਼ਾਮ ਨੂੰ।
ਬੱਚਾ ਕੀ ਹੈ ਜੀ?
ਮਗਰ ਵੱਛੀ ਆ ਬਈ, ਬਹੁਤ ਚੰਗੀ,
ਬੱਚੀ ਚੰਗੀ ਹੈ ਜੀ, ਚੈੱਕ ਕਰ ਸਕਦੇ ਹੋ। ਕੱਲ ਸ਼ਾਮੀ ਸੂਈ ਸੀਗੀ।
ਨਿੱਕੀ ਜਿਹੀ ਆ ਬਈ, ਚੰਗੇ ਟੀਕੇ ਦੀ ਆ ਵੱਛੀ।
ਬਾਕੀ ਬੱਚੇ ਦਾ ਵੀਰੇ ਨਾੜੂਆ ਨਾਲ ਆ, ਚੰਗੇ ਸੀਮਨ ਦੀ ਆ ਬਾਈ ਦੱਸਦਾ, ਹਾਲਾਂਕਿ ਰਿਕਾਰਡ ਤਾਂ ਹੈ ਨਹੀਂ ਬਾਈ ਕੋਈ।
ਨਹੀਂ ਬਈ, ਰਿਕਾਰਡ ਹੈ ਨਹੀਂ, ਆਪਾਂ ਐਵੇਂ ਕਹਿ ਦਈਏ।
ਠੀਕ ਹੈ ਜੀ। ਜੇਰ ਦੀ ਸਾਫ ਆ ਜੀ?
ਹਾਂ ਬਈ, ਵੀਡੀਓ ਦਵਾਂਗੇ ਆਪਣ।
ਅਹ ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਬਈ ਹੈਗਾ ਤੇਰਾਂ ਚੌਦਾਂ ਕਿਲੋ।
ਥਣਾਂ ਦੀ ਡਨ ਆ ਜੀ?
ਪੂਰੀ ਬਈ। ਮੈਂ ਕਹਿੰਦਾ ਦੁੱਧ ਬਈ ਹੈਗਾ, ਉਹ ਕਹਿੰਦੇ ਸੀ ਤੇਈ ਕਿਲੋ ਚੋਇਆ, ਪਰ ਬਾਈ ਵੀਹ ਬਾਈ ਕਿਲੋ ਦੇਣਾ ਚਾਹੀਦਾ ਇਹਨੂੰ।
ਕਿੰਨਾ ਬਾਜੂ ਵੀਰੇ ਦੁੱਧ? ਠੀਕ ਆ ਵੀਰੇ, ਤੋੜ ਕੇ ਦਿਖਾ ਦੀ ਜੀ।
ਇੰਨਾ ਕੁ ਦੇ ਵੀ ਦਊਗੀ ਜਿਹਦੇ ਥੱਲੇ ਅੱਜ ਤੇਰਾਂ ਕਿਲੋ।
ਠੀਕ ਹੈ ਵੀਰੇ।
ਦੋ ਹੀ ਚਵਾਈਆਂ ਹੋਈਆਂ, ਹਜੇ ਖਾਲੀ ਨਹੀਂ ਕੀਤੀ ਨਾਲ।
ਠੀਕ ਹੈ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ, ਬੱਚਾ ਮਗਰ ਹੈਗੀ ਹੈ ਜੀ ਵੱਛੀ। ਬਾਕੀ ਚੈੱਕ ਕਰ ਸਕਦੇ ਹੋ, ਅਡਰ ਕੁਆਲਿਟੀ ਚੰਗੀ ਹੈ ਜੀ। ਚਾਰ ਹੀ ਥਣ ਆ, ਤੇਰਾਂ ਤੋਂ ਚੌਦਾਂ ਕਿਲੋ ਨੈਟ ਬੌਲੀ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਜੀ।
ਚੌਂਕ ਦਮਕ ਬਹੁਤ ਆ ਬਰਾੜਾ ਹੋਰ ਕੀ।
ਕੋਈ ਫੋੜ ਸ਼ਾਂਕ ਭੋਰਾ ਵੀ ਨਹੀਂ। ਬਾਈ ਦੱਸਦਾ ਕਿ ਮਾਲਕਾਂ ਨੇ ਤਾਂ ਤੇਈ ਚੌਵੀ ਕਿਲੋ ਕਹਿ ਕੇ ਦਿੱਤਾ ਤੇ ਪਰ ਆਪਾਂ ਮੰਨ ਕੇ ਲਈ ਆ ਬਾਈ ਇੱਕੀ ਬਾਈ ਕਿਲੋ। ਬਾਕੀ ਸੇਵਾ ਦੇ ਸਿਰ ਤੇ ਆ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਠੰਡੀ ਸੀਲ ਪੂਰੀ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਮੁੱਲ ਬਈ ਇਹਦਾ ਬਹੱਤਰ ਹਜ਼ਾਰ ਰੁਪਈਆ।
ਹੋ ਜੂ ਮਾਨ ਤਾਨ ਜੀ?
ਕਰ ਦਾਂਗੇ ਬਈ।
ਠੀਕ ਹੈ ਜੀ। ਮੁੱਲ ਬਾਈ ਇਹਦਾ?
ਚਮਕ ਦਮਕ ਪੂਰੀ ਆ ਬਰਾੜਾ, ਬਾਕੀ ਕੋਈ ਨਹੀਂ, ਇਹ ਹੀ ਅੱਸੀ ਪਚਾਸੀ ਮੰਗੀ ਜਾਂਦੇ ਆ, ਇੰਨੇ ਦੁੱਧ ਵਾਲੇ ਦਾ ਡਿਮਾਂਡ ਆਪਣੀ ਜਾਇਜ਼ ਹੀ ਆ।
ਸਹੀ ਗੱਲ ਹੈ, ਚਮਕ ਸਹੀ ਗੱਲ ਹੈ, ਜਾਇਜ਼ ਡਿਮਾਂਡ ਆ ਜੀ। ਬਹੱਤਰ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਲੈਸ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।